ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਬਲਦੇਵ ਸਿੰਘ ਜੱਜ, ਮੇਰਾ ਪਿੰਡ ਸਾਰੀ, ਜ਼ਿਲ੍ਹਾ ਹੁਸ਼ਿਆਰਪੁਰ। ਮੇਰਾ ਮੋਬਾਈਲ ਨੰਬਰ 9872711248 ਹੈ। ਕਿਸਾਨ ਵੀਰੋ, ਮੈਂ ਪਿਛਲੇ ਸਾਲ ਝੋਨੇ ਦਾ ਬੀਜ ਸੂਰਿਆ 2421 ਬੀਜਿਆ ਸੀ, ਜਿਹੜਾ ਕਿ ਪਨੀਰੀ ਸਮੇਤ 115 ਦਿਨਾਂ ਦੇ ਵਿੱਚ ਤਿਆਰ ਹੋ ਗਿਆ। ਕਿਸਾਨ ਵੀਰੋ, ਜਿਹੜਾ 2421 ਸੂਰਿਆ ਕੰਪਨੀ ਦਾ ਬੀਜ ਆ, ਇਸ ਪਿਛਲੇ ਸਾਲ ਬਿਜਾਈ ਕੀਤੀ ਸੀ ਅਤੇ ਇਹਦੇ ਵਿੱਚ ਬਾਕੀ ਕੰਪਨੀਆਂ ਦੇ ਨਾਲੋਂ ਬਿਮਾਰੀ ਬਹੁਤ ਘੱਟ ਦੇਖਣ ਨੂੰ ਮਿਲੀ। ਸੂਰਿਆ 2421 ਬਹੁਤ ਵਧੀਆ ਵੈਰਾਈਟੀ ਆ ਜੀ ਅਤੇ ਜਦੋਂ ਇਹ ਪੱਕਦੀ ਆ, ਇਹਦਾ ਰੰਗ ਬਹੁਤ ਸੁਨਹਿਰਾ ਹੁੰਦਾ ਜੀ ਅਤੇ ਵੇਚਣ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਸੂਰਿਆ 2421 ਵੈਰਾਈਟੀ ਜਿਹੜੀ ਆ ਜੀ, ਇਹ ਮੰਡੀ ਦੇ ਵਿੱਚ ਪਈ ਬਾਕੀ ਵੈਰਾਈਟੀਆਂ ਨਾਲੋਂ ਵੱਖਰੀ ਦਿਖਦੀ ਹੁੰਦੀ ਹੈ। ਪਿਛਲੇ ਸਾਲ ਜੀ ਮੈਂ ਸੂਰਿਆ 2421 4 ਕਿੱਲਿਆਂ 'ਚ ਬੀਜਿਆ ਸੀ ਅਤੇ ਵੈਰਾਈਟੀ ਵਧੀਆ ਹੋਣ ਕਰਕੇ ਐਤਕੀ ਮੈਂ 6 ਕਿੱਲਿਆਂ 'ਚ ਬੀਜ ਰਿਹਾ ਜੀ। ਇਹ ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਬੀਜ ਵਧੀਆ ਹੋਣ ਦੇ ਨਾਤੇ ਇਹਨੂੰ ਪਹਿਲ ਦਿਓ ਜੀ। ਕਿਸਾਨ ਭਰਾਵੋ, ਸੂਰਿਆ ਕੰਪਨੀ ਦਾ 2421 ਲਗਾਓ, ਘੱਟ ਸਮੇਂ ਦੇ ਵਿੱਚ ਵੱਧ ਮੁਨਾਫਾ ਪਾਓ।